ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਦੁਨੀਆ ਦੀ ਝੂਠੀ ਸੱਚੀ ਮਾਲਿਕ ਦੀ ਪ੍ਰੀਤ ਏ। ਮਨ ਨੂੰ ਜੋ ਮਾਰੇ ਸਮਝੋ ਉਸ ਦੀ ਹੀ ਜੀਤ ਏ, ਉਸ ਦੀ ਹੀ ਜੀਤ ਏ। ਦੁਨੀਆ ਹੈ ਝੂਠੀ, ਇਹਦਾ ਝੂਠਾ ਹੀ ਪਿਆਰ ਹੈ, ਝੂਠਾ ਹੀ ਪਿਆਰ ਹੈ। ਝੂਠਾ ਹੈ ਸਮਾਨ ਸਾਰਾ, ਝੂਠਾ ਹੀ ਵਪਾਰ ਹੈ, ਝੂਠਾ ਹੀ ਵਪਾਰ ਹੈ। ਝੂਠ ਨਾਲ ਪਿਆਰ ਕਰੇ ਦੁਨੀਆ ਦੀ ਰੀਤ ਏ। ਦੁਨੀਆ ਦੀ ਝੂਠੀ ਸੱਚੀ ਮਾਲਿਕ ਦੀ ਪ੍ਰੀਤ ਏ, ਮਾਲਿਕ ਦੀ ਪ੍ਰੀਤ ਏ। ਸੱਚੀ ਗੱਲ ਦੇਖੋ ਕੋਈ ਸੁਣੀ ਨਾ ਚਾਹੁੰਦਾ ਜੀ, ਸੁਣੀ ਨਾ ਚਾਹੁੰਦਾ। ਝੂਠੀ ਗੱਲ ਪਿੱਛੇ ਸਭ ਭੱਜਿਆ ਹੈ ਜਾਂਵਦਾ ਜੀ, ਭੱਜਿਆ ਹੈ ਜਾਂਵਦਾ। ਝੂਠ ਲੱਗੇ ਮਿੱਠਾ ਸੱਚ ਤੇ ਨਾ ਪਰਤੀਤ ਏ। ਦੁਨੀਆ ਦੀ ਝੂਠੀ ਸੱਚੀ ਮਾਲਿਕ ਦੀ ਪ੍ਰੀਤ ਏ, ਮਾਲਿਕ ਦੀ ਪ੍ਰੀਤ ਏ। ਸੱਚ ਨੂੰ ਹੈ ਝੂਠ ਜਾਣੇ, ਝੂਠ ਨੂੰ ਹੈ ਸੱਚ ਜੀ, ਝੂਠ ਨੂੰ ਹੈ ਸੱਚ ਜੀ। ਹੀਰਿਆਂ ਦੇ ਵੱਟੇ ਖਰੀਦ ਰਿਹਾ ਕੱਚ ਜੀ, ਖਰੀਦ ਰਿਹਾ ਕੱਚ ਜੀ। ਸੱਚ ਨਾ ਖਰੀਦੇ ਦੀ ਝੂਠ ਮਲਕੀਤ ਏ। ਦੁਨੀਆ ਦੀ ਝੂਠੀ ਸੱਚੀ ਮਾਲਿਕ ਦੀ ਪ੍ਰੀਤ ਏ, ਮਾਲਿਕ ਦੀ ਪ੍ਰੀਤ ਏ। ਐਸ਼ ਇਸ਼ਰਤ ਲਈ ਮਾਇਆ ਇਕੱਠੀ ਕਰਦਾ ਜੀ, ਮਾਇਆ ਇਕੱਠੀ ਕਰਦਾ। ਸਾਥ ਨਾ ਜਾਣਾ ਕੁਛ ਖੱਪ ਖੱਪ ਮਰਦਾ ਜੀ, ਖੱਪ ਖੱਪ ਮਰਦਾ। ਦਿਨ ਰਾਤ ਗਾਈ ਜਾਵੇ ਮਾਇਆ ਦੇ ਹੀ ਗੀਤ ਏ। ਦੁਨੀਆ ਦੀ ਝੂਠੀ ਸੱਚੀ ਮਾਲਿਕ ਦੀ ਪ੍ਰੀਤ ਏ ਜੀ, ਮਾਲਿਕ ਦੀ ਪ੍ਰੀਤ ਏ।
ਦਿਨ ਰਾਤ ਦੇਖੋ ਹਰੀ ਮਾਇਆ ਭਟਕਾਏ ਜੀ, ਰਹੀ ਮਾਇਆ ਭਟਕਾਏ ਜੀ। ਵਿਸ਼ਿਆਂ ਦਾ ਚੋਗਾ ਪਾ ਕੇ ਜਾਲ 'ਚ ਫਸਾਏ ਜੀ, ਜੀ ਜਾਲ 'ਚ ਫਸਾਏ ਜੀ। ਥਿਰ ਰਹਿਣ ਵਾਲੀ ਨਹੀਂ ਬਾਲੂ ਦੀ ਏ ਪੀਤ ਏ। ਦੁਨੀਆ ਦੀ ਝੂਠੀ ਸੱਚੀ ਮਾਲਿਕ ਦੀ ਪ੍ਰੀਤ ਏ, ਮਾਲਿਕ ਦੀ ਪ੍ਰੀਤ ਏ। ਮਨ ਦਾ ਏ ਕੰਮ ਜੀਭ ਨੂੰ ਹੈ ਭਰਮਾਵਣਾ, ਹੈ ਭਰਮਾਵਣਾ। ਬੁਰਿਆਂ ਕੰਮਾਂ ਦੇ ਵੱਲ ਭੱਜ ਭੱਜ ਜਾਵਣਾ ਜੀ, ਭੱਜ ਭੱਜ ਜਾਵਣਾ। ਨਰਕ ਲੈ ਜਾਏ ਇਕੱਠੀ ਕਰਕੇ ਮਿੱਟੀ ਪਲੀਤ ਏ। ਮਨ ਨੂੰ ਜੋ ਮਾਰੇ ਸਮਝੋ ਉਸ ਦੀ ਹੀ ਜੀਤ ਏ, ਉਸ ਦੀ ਹੀ ਜੀਤ ਹੈ। ਇੱਥੇ ਭੈਣ ਭਾਈ ਕੋਈ ਕੰਮ ਨਾ ਆਏ ਜੀ, ਕੰਮ ਨਾ ਆਏ ਜੀ। ਭੀੜਪਣ ਜਦੋਂ ਹੁੰਦਾ ਮਾਲਿਕ ਸਹਾਏ ਜੀ, ਮਾਲਿਕ ਸਹਾਏ ਜੀ। ਦੋਨਾਂ ਹੀ ਜਹਾਨਾਂ ਵਿੱਚ ਇਹੀ ਸੱਚਾ ਮੀਤ ਏ। ਦੁਨੀਆ ਦੀ ਝੂਠੀ ਸੱਚੀ ਮਾਲਿਕ ਦੀ ਪ੍ਰੀਤ ਏ, ਮਾਲਿਕ ਦੀ ਪ੍ਰੀਤ ਏ। ਪਾਵਣਾ ਜੇ ਸੁੱਖ ਖਹਿੜਾ ਮਨ ਤੋਂ ਛੁਡਾ ਲੈ ਜੀ, ਮਨ ਤੋਂ ਛੁਡਾ ਲੈ ਜੀ। ਮਾਲਕ ਦੇ ਚਰਨਾਂ 'ਚ ਧਿਆਨ ਲਗਾ ਲੈ ਜੀ, ਧਿਆਨ ਲਗਾ ਲੈ ਜੀ। ਕਹਿੰਦੇ ਸਤਨਾਮ ਜੀ ਮਨ ਜੀਤੇ ਜੱਗ ਜੀਤੇ। ਦੁਨੀਆ ਦੀ ਝੂਠੀ ਸੱਚੀ ਮਾਲਿਕ ਦੀ ਪ੍ਰੀਤ ਏ, ਮਾਲਿਕ ਦੀ ਪ੍ਰੀਤ ਏ। ਮਨ ਨੂੰ ਜੋ ਮਾਰੇ ਸਮਝੋ ਉਸ ਦੀ ਹੀ ਜੀਤ ਏ, ਉਸ ਦੀ ਹੀ ਜੀਤ ਏ।
ਧੰਨ ਧੰਨ ਸਤਿਗੁਰੂ ਤੇਰੇ ਹੀ ਆਸਰਾ।